ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਪਾਰਟੀਆਂ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਅਜਿਹੇ ਦੇ ਵਿਚਕਾਰ ਹੌਟ ਸੀਟ ਮੰਨੀ ਜਾ ਰਹੀ ਖਡੂਰ ਸਾਹਿਬ, ਜਿੱਥੇ ਜੰਗ ਲੜੀ ਹੋਈ ਹੈ। ਜੀ ਹਾਂ, ਜੰਗ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ ਵਿਰਸਾ ਸਿੰਘ ਵਲਟੋਹਾ ਵਰਸਸ Amritpal ਸਿੰਘ। ਪਹਿਲਾਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਿਹੜਾ ਆ ਚੈਲੰਜ ਕੀਤਾ ਜਾਂਦਾ ਹੈ Amritpal ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਕਿ ਡਿਬੇਟ ਕਰਨ ਕਿਤੇ ਵੀ, ਤੇ ਉਸ ਤੋਂ ਬਾਅਦ ਹੁਣ ਕਮਲਜੀਤ ਬਰਾੜ, ਜੋ ਕਿ ਅੰਮ੍ਰਿਤਪਾਲ ਦਾ ਸਮਰਥਕ ਹੈ, ਉਸ ਦੇ ਵੱਲੋਂ ਵੀ ਹੁਣ ਚੈਲੰਜ ਕੀਤਾ ਗਿਆ ਹੈ ਕਿ ਮੀਡੀਆ ਤੁਹਾਡਾ ਹੋਵੇਗਾ, ਜਗ੍ਹਾ ਤੁਹਾਡੀ ਹੋਵੇਗੀ, ਅਸੀਂ ਉੱਥੇ ਡਿਬੇਟ ਕਰਾਂਗੇ ਤੇ ਤੁਹਾਨੂੰ ਭਜਾਵਾਂਗੇ, ਯਾਨੀ ਵਿਰਸਾ ਸਿੰਘ ਵਲਟੋਹਾ ਨੇ। ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸਾਡਾ ਕੋਈ ਮੀਡੀਆ ਨਹੀਂ ਹੋਵੇਗਾ, ਸਾਡੇ ਵੱਲੋਂ ਕੋਈ ਵੀ ਜਗ੍ਹਾ ਫਿਕਸ ਨਹੀਂ ਕੀਤੀ ਜਾਵੇਗੀ, ਤੁਸੀਂ ਦੱਸੋ ਕਿੱਥੇ ਆਣਾ ਹੈ, ਮੈਂ ਉੱਥੇ ਆਵਾਂਗਾ ਤੇ ਡਿਬੇਟ ਕਰਾਂਗੇ, ਬਹਿਸ ਕਰਾਂਗੇ। ਤਾਂ ਅਜਿਹੇ ਦੇ ਵਿਚਕਾਰ ਲਗਾਤਾਰ ਸਿਆਸਤ ਭਖੀ ਹੋਈ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਆ ਸੰਵਿਧਾਨ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਨੇ ਬਿਆਨ ਦਿੱਤਾ ਸੀ, ਤਾਂ ਉਸ ਤੋਂ ਬਾਅਦ ਸੰਵਿਧਾਨ ਨੂੰ ਲੈ ਕੇ ਵੀ ਜੋ ਆ ਬਿਆਨਬਾਜ਼ੀ ਹੋ ਰਹੀ ਕਿ ਕੀ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਕਿਹਾ ਸੀ ਕਿ ਉਹ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਕੀ ਉਹ ਭਾਰਤ ਦੇ ਸੰਵਿਧਾਨ ਦੇ ਹਿਸਾਬ ਦੇ ਨਾਲ ਚੋਣ ਲੜਨਗੇ? ਤਾਂ ਅਜਿਹੇ ਕਈ ਸਾਰੇ ਬਿਆਨ ਜੋ ਆ ਸਾਹਮਣੇ ਆਏ ਨੇ। ਵਿਰਸਾ ਸਿੰਘ ਵਲਟੋਹਾ ਬਨਾਮ ਅੰਮ੍ਰਿਤਪਾਲ ਸਿੰਘ ਹੋਈ ਹੈ, ਕੀ ਹੈ ਪੂਰੀ ਰਿਪੋਰਟ, ਦੇਖੋ ਇਸ ਵੀਡੀਓ 'ਚ। ਪੰਥਕ ਹਲਕਾ ਖਡੂਰ ਸਾਹਿਬ ਦੇ ਵਿੱਚ ਕੁਰਸੀ ਦੀ ਰੇਸ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਲਾਲਜੀਤ ਸਿੰਘ ਭੁੱਲਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਾਂਗਰਸ ਦੇ ਵੱਲੋਂ ਕੁਲਬੀਰ ਸਿੰਘ ਜੀਰਾ ਨੂੰ ਮੈਦਾਨ ਦੇ ਵਿੱਚ ਉਤਾਰਿਆ। ਉੱਥੇ ਹੀ ਬੀਜੇਪੀ ਦੇ ਵੱਲੋਂ ਮਨਜੀਤ ਸਿੰਘ ਮੀਆਂਵਿੰਡ ਨੂੰ ਉਮੀਦਵਾਰ ਬਣਾਇਆ ਗਿਆ। ਸ਼੍ਰੋਮਣੀ Akali Dal ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਤੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਸਤਨਾਮ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੇ ਖਡੂਰ ਸਾਹਿਬ ਸੀਟ ਦੇ ਵਿੱਚ ਐਂਟਰੀ ਹੋਈ ਹੈ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਉਹ ਆਜ਼ਾਦ ਚੋਣ ਲੜ ਰਹੇ ਨੇ। ਤਾਂ ਇਸੇ ਵਿਚਕਾਰ ਵਿਰਸਾ ਸਿੰਘ ਵਲਟੋਹਾ, ਜੋ ਕਿ 29 ਅਪ੍ਰੈਲ ਨੂੰ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਨੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਵਿਰਾਸਤੀ ਮਾਰਗ ਉੱਤੇ, ਜਿੱਥੇ ਮੁਲਾਕਾਤ ਦੇ ਵਿੱਚ ਕਿਹਾ ਜਾਂਦਾ ਹੈ ਕਿ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ ਤੇ ਨਾਲ ਹੀ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨੇ ਸਮਰਥਨ ਦੇਣ ਦੀ ਗੱਲ ਕਹੀ ਹੈ। ਜਿਸ ਤੋਂ ਬਾਅਦ ਜੋ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਨੇ, ਯਾਨੀ ਮਾਤਾ ਤੇ ਪਿਤਾ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ ਕੋਈ ਵੀ ਸਮਰਥਨ ਦੇਣ ਦੀ ਗੱਲ ਨਹੀਂ ਕਹੀ ਹੈ। ਇਹ ਸਮਰਥਨ ਦੇਣ ਦੀ ਗੱਲ ਵਿੱਚ ਕਿੱਥੋਂ ਆ ਗਈ, ਇਹ ਸਾਨੂੰ ਨਹੀਂ ਪਤਾ, ਕਿਉਂਕਿ ਅਜਿਹੀ ਕੋਈ ਵੀ ਸਾਡੇ ਵਿਚਕਾਰ ਗੱਲ ਨਹੀਂ ਹੋਈ ਹੈ। ਤੇ ਅੱਗੇ ਜੋ ਮਾਤਾ ਬਲਵਿੰਦਰ ਕੌਰ ਤੇ ਪਿਤਾ ਤਰਸੇਮ ਨੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਅਸੀਂ ਵਿਰਸਾ ਸਿੰਘ ਵਲਟੋਹਾ ਨੂੰ ਕੋਈ ਵੀ ਜੋ ਹੈ ਕੰਪੀਟੀਟਰ ਨਹੀਂ ਮੰਨਦੇ, ਅਸੀਂ ਕੋਈ ਵੀ ਚੁਣੌਤੀ ਨਹੀਂ ਮੰਨਦੇ।
ਤੇ ਇਸੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਇਹ ਵੀ ਕਿਹਾ ਜਾਂਦਾ ਹੈ ਕਿ ਵਿਰਸਾ ਸਿੰਘ ਵਲਟੋਹਾ ਤੇ ਸ਼੍ਰੋਮਣੀ Akali Dal ਦੇ ਵੱਲੋਂ ਇੱਕ ਇਤਿਹਾਸਕ ਗਲਤੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਨਹੀਂ ਐਲਾਨਣਾ ਚਾਹੀਦਾ ਸੀ, ਕਿਉਂਕਿ ਇੱਕ ਪਾਸੇ ਤਾਂ ਉਹ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ, ਦੂਜੇ ਪਾਸੇ ਬੰਦੀ ਸਿੰਘਾਂ ਦੇ ਖਿਲਾਫ ਹੀ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਐਲਾਨਦੇ ਨੇ। ਤਾਂ ਅੱਗੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਮੈਦਾਨ ਖੁੱਲ੍ਹਾ, ਤੁਸੀਂ ਵੀ ਆ ਜਾਓ। ਤਾਂ ਉਸ ਤੋਂ ਬਾਅਦ ਜੋ ਹੈ ਸਿਆਸਤ ਭਖ ਗਈ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ, ਉਹਨਾਂ ਦੇ ਵੱਲੋਂ ਚੈਲੰਜ ਕੀਤਾ ਗਿਆ ਸੀ ਅੰਮ੍ਰਿਤਪਾਲ ਸਿੰਘ ਨੂੰ। ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਦਾ ਕੋਈ ਵੀ ਸਮਰਥਕ ਜਾਂ ਕੋਈ ਵੀ ਪਰਿਵਾਰਕ ਮੈਂਬਰ ਮੇਰੇ ਨਾਲ ਬਹਿਸ ਕਰੇ, ਮੇਰੇ ਨਾਲ ਡਿਬੇਟ ਕਰੇ, ਕਿਤੇ ਬੁਲਾਣਗੇ ਮੈਂ ਉੱਥੇ ਜਾਵਾਂਗਾ। ਤਾਂ ਡਿਬੇਟ ਕਰਨ ਤੇ ਨਾਲ ਹੀ ਜੋ ਡਿਬੇਟ ਦੇ ਵਿੱਚ ਹਾਰ ਜਾਵੇਗਾ ਉਸ ਨੂੰ ਮੈਦਾਨ ਛੱਡ ਕੇ ਜਾਣਾ ਪਵੇਗਾ। ਤਾਂ ਇਹ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੀ, ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਕਿ ਕਿਤੇ ਵੀ ਬੁਲਾਣਗੇ, ਕੋਈ ਵੀ ਮੀਡੀਆ ਅਦਾਰਾ ਹੋਊਗਾ, ਅਸੀਂ ਡਿਬੇਟ ਕਰਾਂਗੇ, ਲੇਕਿਨ ਇਸ ਡਿਬੇਟ ਦੇ ਵਿੱਚ ਜੋ ਹਾਰ ਜਾਵੇਗਾ ਉਸ ਨੂੰ ਮੈਦਾਨ ਛੱਡ ਕੇ ਜਾਣਾ ਪਵੇਗਾ। ਤਾਂ ਉਹਨਾਂ ਦੇ ਵੱਲੋਂ ਅਜਿਹਾ ਇਸ ਲਈ ਕਿਹਾ ਗਿਆ ਕਿਉਂਕਿ ਲਗਾਤਾਰ ਹੀ ਵਿਰੋਧੀਆਂ ਦੇ ਵੱਲੋਂ ਗੱਲ ਕਰ ਲਈਏ, ਭਾਵੇਂ ਅਸੀਂ ਅੰਮ੍ਰਿਤਪਾਲ ਦੇ ਸਮਰਥਕ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ Akali Dal ਨੇ ਆਪਣਾ ਉਮੀਦਵਾਰ ਕਿਉਂ ਐਲਾਨਿਆ, ਕਿਉਂਕਿ ਦੂਜੇ ਪਾਸੇ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀ, ਪਰ ਨਾਮ ਜੋ ਹੈ ਉਹ ਵਾਪਸ ਲੈ ਲਿਆ ਔਰ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਵੱਲੋਂ ਜੋ ਹੈ ਇਹ ਕਿਹਾ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਮੈਦਾਨ ਦੇ ਵਿੱਚ ਆ ਗਏ ਨੇ, ਇਸ ਕਰਕੇ ਅਸੀਂ ਆਪਣਾ ਉਮੀਦਵਾਰ ਜੋ ਹੈ ਵਾਪਸ ਲੈਂਦੇ ਹਾਂ, ਲੇਕਿਨ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਟਿਕਟ ਨਹੀਂ ਮਿਲਦੀ ਤਾਂ ਉਹਨਾਂ ਦੇ ਬਿਹਾਫ ਤੇ ਸਾਡਾ ਉਮੀਦਵਾਰ ਜੋ ਹੈ ਉਹ ਚੋਣ ਲੜੇਗਾ। ਤਾਂ ਅਜਿਹੇ ਦੇ ਵਿਚਕਾਰ ਜੋ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਵੀ ਇਹੀ ਗੱਲ ਸਾਹਮਣੇ ਆਈ ਕਿ ਸ਼੍ਰੋਮਣੀ Akali Dal ਨੇ ਜੋ ਪਹਿਲਾਂ ਗਲਤੀਆਂ ਕੀਤੀਆਂ ਸੀਗੀਆਂ ਉਹਨਾਂ ਨੂੰ ਸੁਧਾਰਨ ਦਾ ਟਾਈਮ ਸੀਗਾ, ਲੇਕਿਨ ਉਹਨਾਂ ਨੇ ਉਮੀਦਵਾਰ ਐਲਾਨ ਕੇ ਇੱਕ ਇਤਿਹਾਸਕ ਗਲਤੀ ਕੀਤੀ ਹੈ। ਤਾਂ ਹੁਣ ਵਿਰਸਾ ਸਿੰਘ ਵਲਟੋਹਾ ਦੇ ਚੈਲੰਜ ਤੋਂ ਬਾਅਦ ਹੁਣ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਤੇ ਅੰਮ੍ਰਿਤਪਾਲ ਦਾ ਸਮਰਥਕ ਕਮਲਜੀਤ ਸਿੰਘ ਬਰਾੜ ਦੇ ਵੱਲੋਂ ਵੀ ਵਲਟੋਹਾ ਨੂੰ ਚੈਲੰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਉਹਨਾਂ ਦੇ ਵੱਲੋਂ ਫੇਸਬੁੱਕ ਤੇ ਇੱਕ ਪੋਸਟ ਪਾਈ ਗਈ ਹੈ, ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਕਿ ਵਿਰਸਾ ਜਿੱਥੇ ਕਹੇਗਾ ਉੱਥੇ ਜਾਵਾਂਗੇ, ਪਹਿਲਾਂ ਵੀ ਭਜਾਇਆ ਹੈ, ਇਹ ਭੱਜਣ ਦਾ ਆਦੀ ਹੈ, ਹੱਥ ਖੜੇ ਕਰਕੇ ਭੱਜਣ ਦਾ ਆਦੀ ਹੈ, ਪਹਿਲਾਂ ਸੰਗਤਾਂ ਨੂੰ ਛੱਡ ਕੇ ਭੱਜਿਆ ਸੀ ਦਰਬਾਰ ਸਾਹਿਬ ਤੇ ਹੁਣ ਡਿਬੇਟਾਂ 'ਚੋਂ ਵੀ ਭਜਾਇਆ ਤੇ ਅੱਗੇ ਵੀ ਫੇਰ ਭਜਾਵਾਂਗੇ। ਤਾਂ ਕਮਲਜੀਤ ਸਿੰਘ ਬਰਾੜ ਦੇ ਇਹ ਸ਼ਬਦ ਨੇ ਜੋ ਤੁਹਾਨੂੰ ਹੁਣੀ ਪੜ੍ਹ ਕੇ ਦੱਸਿਆ ਗਿਆ ਹੈ ਤੇ ਉਹਨਾਂ ਦੇ ਵੱਲੋਂ ਖੁੱਲ੍ਹਾ ਸੱਦਾ ਜਿਹੜਾ ਦਿੱਤਾ ਗਿਆ ਹੈ ਵਿਰਸਾ ਸਿੰਘ ਵਲਟੋਹਾ ਨੂੰ। ਤਾਂ ਇਸ ਮੁਤਲਕ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਮੀਡੀਆ ਦੇ ਵੱਲੋਂ ਸਵਾਲ ਜਵਾਬ ਕੀਤਾ ਜਾਂਦਾ ਹੈ ਕਿ ਹੁਣ ਕਮਲਜੀਤ ਬਰਾੜ ਦੇ ਵੱਲੋਂ ਚੁਣੌਤੀ ਦਿੱਤੀ ਗਈ ਹੈ ਬਹਿਸ ਦੇ ਲਈ, ਤਾਂ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਨਾ ਤਾਂ ਮੇਰੀ ਕੋਈ ਮੀਡੀਆ ਹੋਵੇਗੀ, ਨਾ ਕੋਈ ਮੇਰੀ ਜਗ੍ਹਾ ਹੋਵੇਗੀ, ਉਹ ਆਪਣੇ ਹਿਸਾਬ ਦੇ ਨਾਲ ਦੱਸਣ ਕਿ ਡਿਬੇਟ ਕਿੱਥੇ ਕਰਨੀ ਆ, ਪਰ ਜਿੰਨੇ ਵੀ ਬਹਿਸ ਕਰਨੀ ਹੈ ਉਹ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਪ੍ਰਵਾਨਗੀ ਲੈ ਕੇ ਆਣ, ਸਾਈਨ ਕੀਤਾ ਹੋਇਆ ਡਾਕੂਮੈਂਟ ਲੈ ਕੇ ਆਣ ਕਿ ਉਹ ਮੇਰੇ ਨਾਲ ਡਿਬੇਟ ਕਰ ਰਹੇ ਨੇ ਅੰਮ੍ਰਿਤਪਾਲ ਦੀ ਪਰਿਵਾਰਕ ਮੈਂਬਰਾਂ ਦੀ ਥਾਂ ਤੇ। ਤਾਂ ਉਹਨਾਂ ਦੇ ਵੱਲੋਂ, ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਅੱਗੇ ਇਹ ਵੀ ਕਿਹਾ ਗਿਆ ਕਿ ਚੁਣੌਤੀ ਤਾਂ ਮੈਂ ਕਬੂਲ ਕਰਦਾ ਹਾਂ, ਲੇਕਿਨ ਇਹ ਇੱਕੋਦਮ ਹੋ ਕੀ ਗਿਆ, ਇੱਕਦਮ ਹੀ ਪਰਿਵਾਰ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਕਿਉਂ ਗਿਆ, ਉਸ ਦੇ ਪਿੱਛੇ ਕਿਹੜੀ ਮਜਬੂਰੀ ਹੈ? ਅੱਗੇ ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਨੂੰ ਚੋਣਾਂ ਮੈਦਾਨ ਦੇ ਵਿੱਚ ਉਤਾਰਨ ਤੋਂ ਪਹਿਲਾਂ ਕੀ ਅੰਮ੍ਰਿਤਪਾਲ ਦੇ ਪਰਿਵਾਰ ਨੇ ਕਿਸੇ ਨੂੰ ਸੱਦਾ ਦਿੱਤਾ ਸੀ? ਇਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਦੋਂ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ ਤਾਂ ਉਸ ਦੇ ਵਿਚਕਾਰ ਹੀ ਵਿਰਸਾ ਸਿੰਘ ਵਲਟੋਹਾ ਕਈ ਸਵਾਲ ਖੜੇ ਕਰਦੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਦੱਸਿਆ ਜਾਵੇ ਕਿ ਅਜਿਹਾ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਕੋਈ ਜੇਲ੍ਹ ਦੇ ਵਿੱਚ ਬੰਦ ਹੋਵੇ ਤੇ ਉਹ ਚੋਣਾਂ ਦੇ ਵਿੱਚ ਖੜਦਾ ਹੈ ਤਾਂ ਉਹ ਜੇਲ੍ਹ ਤੋਂ ਬਾਹਰ ਆ ਜਾਊਗਾ। ਅਜਿਹਾ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਲਿਖਿਆ। ਜੇਕਰ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ ਤਾਂ ਉਹ ਤਾਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੂੰ ਜੋ ਸਜ਼ਾ ਮਿਲੀ ਹੋਈ ਹੈ, ਹੋ ਸਕਦਾ 6 ਮਹੀਨੇ ਦੇ ਵਿੱਚ ਉਹ ਬਾਹਰ ਆ ਜਾਣ, ਕੋਈ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ ਹੈ। ਤਾਂ ਇਹ ਬਿਆਨ ਜੋ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦਿੱਤਾ ਗਿਆ। ਪੰਥਕ ਹਲਕਾ ਫਿਲਹਾਲ ਜੰਗ ਦਾ ਮੈਦਾਨ ਬਣਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਬੀਬੀ ਪਰਮਜੀਤ ਕੌਰ ਬਰਾੜ ਦੇ ਵੱਲੋਂ ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਭਾਰਤ ਦੇ ਸੰਵਿਧਾਨ ਦੇ ਤਹਿਤ ਚੋਣ ਲੜ ਰਹੇ ਨੇ, ਖਾਲਿਸਤਾਨੀ ਪੱਖ ਤੇ ਚੋਣ ਨਹੀਂ ਲੜ ਰਹੇ। ਹਾਲਾਂਕਿ ਇਸ ਨੂੰ ਲੈ ਕੇ ਵੀ ਲਗਾਤਾਰ ਵਿਵਾਦ ਹੋ ਰਿਹਾ ਹੈ ਕਿ ਜੋ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਹੁਣ ਉਹ ਭਾਰਤ ਦੇ ਸੰਵਿਧਾਨ ਮੁਤਾਬਕ ਚੋਣ ਕਿਵੇਂ ਲੜ ਸਕਦਾ ਹੈ। ਅੰਮ੍ਰਿਤਪਾਲ ਸਿੰਘ ਤੇ ਵਿਰਸਾ ਸਿੰਘ ਵਲਟੋਹਾ ਦੇ ਜੰਗ ਦੇ ਵਿਚਕਾਰ ਹੀ ਵਿਰਸਾ ਸਿੰਘ ਵਲਟੋਹਾ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਹਨਾਂ ਵੀਡੀਓ ਜਾਰੀ ਕਰਕੇ ਇਹ ਦੱਸਿਆ ਕਿ ਆਖਰ ਉਹਨਾਂ ਦਾ ਮੁੱਦਾ ਇਸ ਵਾਰੀ ਕੀ ਹੋਵੇਗਾ ਚੋਣਾਂ ਨੂੰ ਲੈ ਕੇ। ਤਾਂ ਉਹਨਾਂ ਨੇ ਦੱਸਿਆ ਹੈ ਕਿ ਪੰਜਾਬੀਆਂ ਦਾ ਮਸਲਾ ਜੋ ਹੈ ਉਹ ਵੱਡੇ ਪੱਧਰ ਤੇ ਅਸੀਂ ਚੁੱਕਾਂਗੇ, ਏਜੰਡਾ ਉਹਨਾਂ ਦਾ ਇਹ ਮੇਨ ਹੋਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੇ ਨਾਲ ਜੋ ਬੇਇਨਸਾਫੀ ਹੋ ਰਹੀ ਹੈ ਇਹ ਸਾਡਾ ਮੁੱਦਾ ਹੋਵੇਗਾ, ਅਸੀਂ ਇਸ ਉੱਤੇ ਜਵਾਬਦੇਹੀ ਹੋਵਾਂਗੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਨਰੇਗਾ ਸਕੀਮ ਹੈ ਉਹ ਵੱਡੇ ਪੱਧਰ ਤੇ ਲਾਗੂ ਕਰਾਂਗੇ, ਕੇਂਦਰ ਸਕੀਮ ਲੋਕਾਂ ਤੱਕ ਪਹੁੰਚਾਵਾਂਗੇ, ਫਲੱਸ਼ ਘਰ ਘਰ ਦੇ ਵਿੱਚ ਹੋਣਗੇ ਤੇ ਸਾਫ਼ ਹੋਣਗੇ, ਕਿਸਾਨੀ ਮਸਲੇ ਦੀਆਂ ਜਵਾਬਦੇਹੀ ਹੋਵਾਂਗੇ ਤੇ ਸਿੱਖਿਆ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਤਾਂ ਹੋਰ ਕਿਹੜੇ ਮੁੱਦੇ ਜੋ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਐਲਾਨੇ ਗਏ ਨੇ, ਜਿਨ੍ਹਾਂ ਨੂੰ ਲੈ ਕੇ ਉਹ ਚੋਣ ਪ੍ਰਚਾਰ ਕਰਨਗੇ ਤੇ ਉਹ ਚੋਣ ਲੜ ਰਹੇ ਨੇ, ਤੁਸੀਂ ਵੀ ਸੁਣੋ।
ਖੈਰ, ਹੁਣ ਤੁਸੀਂ ਦੱਸੋ ਕਿ ਵਿਰਸਾ ਸਿੰਘ ਵਲਟੋਹਾ ਜੋ ਚੋਣ ਲੜ ਰਹੇ ਨੇ, ਕੀ ਵਾਕਈ ਸ਼੍ਰੋਮਣੀ Akali Dal ਨੇ ਕੋਈ ਗਲਤੀ ਕੀਤੀ ਉਮੀਦਵਾਰ ਐਲਾਨ ਕੇ? ਚੋਣ ਲੜਨ ਦਾ ਹੱਕ ਸਾਰਿਆਂ ਦਾ ਹੈ, ਤਾਂ ਸ਼੍ਰੋਮਣੀ Akali Dal ਤੇ ਆਖਰ ਉਮੀਦਵਾਰ ਵਾਪਸ ਲੈਣ ਦਾ ਦਬਾਅ ਲਗਾਤਾਰ ਹੀ Amritpal ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਉਂ ਬਣਾਇਆ ਜਾ ਰਿਹਾ ਹੈ? ਖੈਰ, ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਹੁਣ Amritpal ਭਾਰਤ ਦੇ ਉਸ ਸੰਵਿਧਾਨ ਨੂੰ ਮੰਨੇਗਾ ਜਿਸ ਬਾਰੇ ਉਹ ਵੱਡੇ ਵੱਡੇ ਐਲਾਨ ਕਰ ਰਿਹਾ ਸੀ? ਕੀ ਹੁਣ ਉਸ ਨੇ ਖਾਲਿਸਤਾਨ ਦੀ ਥਾਂ ਪੰਜਾਬ ਦਾ ਦਰਦ ਅਪਣਾ ਲਿਆ ਹੈ? ਇਸ ਦਾ ਮਤਲਬ ਹੈ ਕਿ ਹੁਣ Amritpal ਦਾ ਧਿਆਨ ਪੰਜਾਬ ਦੇ ਦਰਦ ਵੱਲ ਹੋਵੇਗਾ ਜਦੋਂ ਉਹ ਚੋਣ ਲੜ ਰਿਹਾ ਹੈ। ਪਹਿਲਾਂ ਉਹ ਭਾਰਤੀ ਪਾਸਪੋਰਟ ਨੂੰ ਸਿਰਫ ਟਰੈਵਲ ਦਸਤਾਵੇਜ਼ ਹੀ ਕਹਿੰਦਾ ਸੀ, ਹੁਣ ਕੀ ਉਹ ਭਾਰਤੀ ਪਾਸਪੋਰਟ ਦਾ ਸਮਰਥਨ ਕਰੇਗਾ? ਇਸ ਦੇ ਨਾਲ ਹੀ ਸ਼੍ਰੋਮਣੀ Akali Dal ਦਾ ਏਜੰਡਾ ਸਪਸ਼ਟ ਹੈ ਕਿ ਉਹ ਪੰਜਾਬ ਦੀ ਭਾਈਚਾਰਕ ਲਈ ਆਪਣੀ ਲੜਾਈ ਜਾਰੀ ਰੱਖਣਗੇ, ਕਿਸੇ ਨੂੰ ਵੀ ਪੰਜਾਬ ਦੀ ਭਾਈਚਾਰਕ ਸਾਂਝ ਦੇ ਵਿੱਚ ਦਰਾੜ ਨਹੀਂ ਪਾਉਣ ਦਿਆਂਗੇ। ਤਾਂ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਤੁਹਾਡੇ ਹਿਸਾਬ ਦੇ ਨਾਲ ਕੀ ਸ਼੍ਰੋਮਣੀ Akali Dal ਨੇ ਵਾਕਈ ਕੋਈ ਗਲਤੀ ਕੀਤੀ ਹੈ? ਕੀ ਸੰਵਿਧਾਨਕ ਦੇ ਹਿਸਾਬ ਨਾਲ ਜੇਕਰ ਗੱਲ ਕਰੀਏ ਤਾਂ ਕੀ ਉਹਨਾਂ ਦਾ ਹੱਕ ਨਹੀਂ ਹੈ ਉਮੀਦਵਾਰ ਐਲਾਨਣ ਦਾ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਤਾਂ Amritpal Singh ਬਨਾਮ ਵਿਰਸਾ ਸਿੰਘ ਵਲਟੋਹਾ, ਜੋ ਕਿ ਜੱਗ ਜ਼ਾਹਰ ਹੈ, ਲਗਾਤਾਰ ਤੁਹਾਨੂੰ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਚੈਲੰਜ ਕੀਤਾ ਜਾ ਰਿਹਾ, ਤੇ ਹੁਣ ਦੇਖਣਾ ਇਹ ਹੋਵੇਗਾ ਕਿ ਚੈਲੰਜ ਜੋ ਕੀਤਾ ਗਿਆ ਤੇ ਚੈਲੰਜ ਜੋ ਐਕਸੈਪਟ ਕੀਤਾ ਗਿਆ ਤੇ ਹੁਣ ਕਿੱਥੇ ਜਾ ਕੇ ਬਹਿਸ ਹੁੰਦੀ ਹੈ, ਕਿੱਥੇ ਜਾ ਕੇ ਡਿਬੇਟ ਹੁੰਦੀ ਹੈ ਤੇ ਕੌਣ ਮੈਦਾਨ ਛੱਡ ਕੇ ਜਾਂਦਾ ਹੈ। ਤਾਂ ਹੋਰ ਵਧੇਰੀ ਜਾਣਕਾਰੀ ਲਈ ਜੁੜੇ ਰਹੋ ਤੁਸੀਂ Hamdard TV ਦੇ ਨਾਲ।